ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਉੱਤੇ। ਸੋ ਗੱਲਬਾਤ ਕਰਨੀ ਹੈ ਕਾਰਗਿਲ ਜੰਗ, ਭਾਰਤੀ ਫੌਜ ਦਾ ਜਵਾਨ ਪਰਮਵੀਰ ਯੋਗੇਂਦਰ, ਜੋ ਕਿ ਪੰਦਰਾਂ ਗੋਲੀਆਂ ਲੱਗਣ ਤੋਂ ਬਾਅਦ ਵੀ ਲੜਦਾ ਰਿਹਾ। ਸੋ ਵੀਡੀਓ ਬੜੀ ਦਿਲਚਸਪ ਔਰ ਬਿਲਕੁਲ ਨਵੀਂ ਜਾਣਕਾਰੀ ਤੁਹਾਨੂੰ ਦੇਣੀ ਹੈ ਆਪਾਂ ਨੇ। ਸੋ ਵੀਡੀਓ ਸਾਰੀ ਨੂੰ ਸੁਣਨਾ ਤੇ ਅੱਗੇ ਜ਼ਰੂਰ ਸ਼ੇਅਰ ਕਰਨਾ। ਤਿੰਨ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਟਾਈਗਰ ਹਿੱਲ ਤੇ ਬਰਫ਼ ਪੈ ਰਹੀ ਸੀ। ਰਾਤ ਸਾਢੇ ਨੌ ਵਜੇ ਓਪਸ ਰੂਮ ਵਿੱਚ ਫੋਨ ਦੀ ਘੰਟੀ ਵੱਜਦੀ ਹੈ। ਆਪਰੇਟਰ ਨੇ ਕਿਹਾ ਕਿ corps commander general Kishan Pal major general Mohinder Puri ਨਾਲ ਤੁਰੰਤ ਗੱਲ ਕਰਨਾ ਚਾਹੁੰਦੇ ਹਨ। ਦੋਹਾਂ ਵਿਚਾਲੇ ਕੁਝ ਮਿੰਟਾਂ ਤੱਕ ਚੱਲੀ ਗੱਲ ਤੋਂ ਬਾਅਦ ਪੁਰੀ ਨੇ ਛਪੰਜਾ ਮਾਊਂਟਨ ਬ੍ਰਿਗੇਡ ਦੇ deputy commander S Y David ਨੂੰ ਕਿਹਾ ਕਿ ਪਤਾ ਲਗਾਓ ਕਿ ਟੀਵੀ ਰਿਪੋਰਟਰ ਬਰਖਾ ਦੱਤ ਨੇੜੇ ਤੇੜੇ ਮੌਜੂਦ ਹੈ, ਕੀ ਉਹ ਟਾਈਗਰ ਹਿੱਲ ਤੇ ਹੋਣ ਵਾਲੀ ਗੋਲੀਬਾਰੀ ਦੀ ਲਾਈਵ ਕਮੈਂਟਰੀ ਕਰ ਰਹੀ ਹੈ? ਤਾਂ ਲੈਫਟੀਨੈਂਟ ਜਨਰਲ ਮੋਹਿੰਦਰ ਪੁਰੀ ਨੇ ਯਾਦ ਕਰਦੇ ਹੋਏ ਕਹਿੰਦੇ ਹੈ ਕਿ ਜਿਵੇਂ ਹੀ ਮੈਨੂੰ ਪਤਾ ਲੱਗਿਆ ਕਿ ਬਰਖਾ ਦੱਤ ਟਾਈਗਰ ਹਿੱਲ ਤੇ ਸਾਡੇ ਹਮਲੇ ਦੀ ਇੱਕ ਲਾਈਵ ਕਮੈਂਟਰੀ ਦੇ ਰਹੀ ਹੈ, ਮੈਂ ਉਹਨਾਂ ਕੋਲ ਜਾ ਕੇ ਕਿਹਾ, ਤੁਰੰਤ ਇਹਨੂੰ ਰੋਕੋ, ਅਸੀਂ ਨਹੀਂ ਚਾਹੁੰਦੇ ਕਿ ਪਾਕਿਸਤਾਨੀਆਂ ਨੂੰ ਇਹਦੀ ਹਵਾ ਲੱਗੇ। ਜਨਰਲ ਪੁਰੀ ਨੇ ਕਿਹਾ, ਮੈਂ ਇਸ ਹਮਲੇ ਦੀ ਜਾਣਕਾਰੀ ਸਿਰਫ ਆਪਣੇ ਕੋਰ ਕਮਾਂਡਰ ਨੂੰ ਦਿੱਤੀ ਸੀ, ਉਹਨਾਂ ਇਸ ਬਾਰੇ ਫੌਜ ਮੁਖੀ ਨੂੰ ਵੀ ਨਹੀਂ ਦੱਸਿਆ ਸੀ। ਇਸ ਲਈ ਮੈਨੂੰ ਹੈਰਾਨੀ ਹੋਈ ਕਿ ਬਰਖਾ ਦੱਤ ਅਜਿਹੇ ਸੰਵੇਦਨਸ਼ੀਲ ਆਪਰੇਸ਼ਨ ਦੀ ਲਾਈਵ ਕਮੈਂਟਰੀ ਕਿਵੇਂ ਕਰ ਰਹੀ ਹੈ। ਤਾਂ ਦੋਸਤੋ, ਚਾਰ ਜੁਲਾਈ ਨੂੰ ਉਸ ਵੇਲੇ ਦੇ ਰੱਖਿਆ ਮੰਤਰੀ ਜਾਰਜ ਫਰਨਾਂਡਿਜ਼ ਨੇ ਟਾਈਗਰ ਹਿੱਲ ਉੱਤੇ ਕਬਜ਼ਾ ਕਰਨ ਦਾ ਐਲਾਨ ਕਰਤਾ ਸੀ। ਉਸ ਸਮੇਂ ਤੱਕ ਭਾਰਤੀ ਫੌਜੀਆਂ ਨੇ ਉਸ ਉੱਤੇ ਪੂਰੀ ਤਰ੍ਹਾਂ ਕਬਜ਼ਾ ਨਹੀਂ ਕੀਤਾ ਸੀ। ਟਾਈਗਰ ਹਿੱਲ ਦੀ ਚੋਟੀ ਹਾਲੇ ਵੀ ਪਾਕਿਸਤਾਨੀਆਂ ਦੇ ਕੰਟਰੋਲ 'ਚ ਸੀ। ਉਸ ਸਮੇਂ ਭਾਰਤੀ ਫੌਜ ਦੇ ਦੋ ਬਹਾਦਰ ਅਫਸਰ ਲੈਫਟੀਨੈਂਟ ਬਲਵਾਨ ਸਿੰਘ ਤੇ ਕੈਪਟਨ ਸਚਿਨ ਨਿੰਬਾਲਕਰ ਨੇ ਟਾਈਗਰ ਹਿੱਲ ਦੀ ਚੋਟੀ ਤੋਂ ਪਾਕਿਸਤਾਨੀ ਫੌਜੀਆਂ ਨੂੰ ਹਿਲਾਉਣ 'ਚ ਪੂਰਾ ਜ਼ੋਰ ਲਾਇਆ ਹੋਇਆ ਸੀ। ਉਹ ਚੋਟੀ ਤੋਂ ਸਿਰਫ ਪੰਜਾਹ ਮੀਟਰ ਦੀ ਦੂਰੀ ਤੇ ਸਨ ਕਿ ਬ੍ਰਿਗੇਡ ਹੈੱਡਕੁਆਰਟਰ ਤੱਕ ਸੁਨੇਹਾ ਪਹੁੰਚਿਆ, "They are shot off the top." Srinagar ਅਤੇ ਉਧਮਪੁਰ ਹੁੰਦਾ ਹੋਇਆ ਹੈ। ਉਹ ਜਦੋਂ ਤੱਕ ਇਹ ਸੁਨੇਹਾ ਦਿੱਲੀ ਪਹੁੰਚਿਆ ਤਾਂ ਉਹਦੀ ਭਾਸ਼ਾ ਬਦਲ ਕੇ ਹੋ ਚੁੱਕੀ ਸੀ, "They are on the tiger top." ਤਾਂ ਰੱਖਿਆ ਮੰਤਰੀ ਤੱਕ ਇਹ ਸੁਨੇਹੇ ਉਸ ਵੇਲੇ ਪਹੁੰਚੇ ਜਦੋਂ ਉਹ ਪੰਜਾਬ ਵਿੱਚ ਇੱਕ ਜਨ ਸਭਾ ਨੂੰ ਸੰਬੋਧਨ ਕਰ ਰਿਹਾ ਸੀ। ਉਹਨੇ ਉਹਦੀ ਦੁਬਾਰਾ ਪੁਸ਼ਟੀ ਕੀਤੇ ਬਿਨਾਂ ਉਹੀ ਐਲਾਨ ਕਰਤਾ ਕਿ ਟਾਈਗਰ ਹਿੱਲ ਤੇ ਹੁਣ ਭਾਰਤ ਦਾ ਕਬਜ਼ਾ ਹੈ, ਹੁਣ ਪਾਕਿਸਤਾਨ ਦਾ ਜਵਾਬੀ ਹਮਲਾ ਹੁੰਦਾ। ਜਨਰਲ ਮਹਿੰਦਰਪੁਰੀ ਦੱਸਦਾ ਕਿ ਉਹਨਾਂ ਨੇ ਜਦੋਂ ਕੋਰ ਕਮਾਂਡਰ ਜਨਰਲ ਕਿਸ਼ਨਪਾਲ ਨੂੰ ਇਹਦੀ ਖਬਰ ਦਿੱਤੀ ਤਾਂ ਉਹਨਾਂ ਨੇ ਪਹਿਲੀ ਗੱਲ ਕਹੀ, ਜਾਓ ਫੌਰਨ ਜਾ ਕੇ ਸ਼ੈਂਪਨ ਵਿੱਚ ਨਹਾ ਲਓ। ਉਹਨਾਂ ਨੇ ਫੌਜ ਮੁਖੀ ਜਨਰਲ ਮਲਕ ਨੂੰ ਇਹ ਖਬਰ ਸੁਣਾਈ ਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਇਹ ਸਫਲਤਾ ਦੀ ਵਧਾਈ ਦਿੱਤੀ।
ਪਰ ਕਹਾਣੀ ਅਜੇ ਖਤਮ ਨਹੀਂ ਹੋਈ ਸੀ। ਟਾਈਗਰ ਹਿੱਲ ਦੀ ਚੋਟੀ ਉੱਤੇ ਥਾਂ ਇੰਨੀ ਘੱਟ ਸੀ ਕਿ ਉੱਥੇ ਕੁਝ ਜਵਾਨ ਹੀ ਰਹਿ ਸਕਦੇ ਸਨ। ਪਾਕਿਸਤਾਨੀਆਂ ਨੇ ਅਚਾਨਕ ਢਲਾਣਾਂ ਤੇ ਆ ਕੇ ਭਾਰਤੀ ਜਵਾਨਾਂ ਤੇ ਹਮਲਾ ਕੀਤਾ। ਉਸ ਵੇਲੇ ਬੱਦਲਾਂ ਨੇ ਚੋਟੀ ਨੂੰ ਇਸ ਤਰ੍ਹਾਂ ਜਕੜ ਲਿਆ ਸੀ ਕਿ ਭਾਰਤੀ ਫੌਜੀਆਂ ਨੂੰ ਪਾਕਿਸਤਾਨੀ ਫੌਜੀ ਨਜ਼ਰ ਨਹੀਂ ਆ ਰਹੇ ਸੀ। ਇਸ ਹਮਲੇ ਵਿੱਚ ਚੋਟੀ ਤੇ ਪਹੁੰਚ ਚੁੱਕੇ ਸੱਤ ਭਾਰਤੀ ਜਵਾਨ ਸ਼ਹੀਦ ਹੋ ਚੁੱਕੇ ਸਨ। ਤਾਂ ਮਿਰਾਜ ਦੋ ਹਜ਼ਾਰ ਦੀ ਭਿਆਨਕ ਬੰਬਾਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਸੋਲਾਂ ਹਜ਼ਾਰ ਸੱਤ ਸੌ ਫੁੱਟ ਉੱਚੀ ਟਾਈਗਰ ਹਿੱਲ ਉੱਤੇ ਕਬਜ਼ਾ ਕਰਨ ਦੀ ਪਹਿਲੀ ਕੋਸ਼ਿਸ਼ ਮਈ 'ਚ ਕੀਤੀ ਗਈ ਸੀ, ਪਰ ਉਹਨਾਂ ਨੂੰ ਬਹੁਤ ਨੁਕਸਾਨ ਝੱਲਣਾ ਪਿਆ ਸੀ। ਤਾਂ ਫਿਰ ਇਹ ਤੈਅ ਕੀਤਾ ਗਿਆ ਸੀ ਕਿ ਜਦੋਂ ਤੱਕ ਨੇੜਲੀਆਂ ਚੋਟੀਆਂ ਉੱਤੇ ਕਬਜ਼ਾ ਨਹੀਂ ਹੋ ਜਾਂਦਾ, ਟਾਈਗਰ ਹਿੱਲ ਉੱਤੇ ਦੂਜਾ ਹਮਲਾ ਨਹੀਂ ਕੀਤਾ ਜਾਏਗਾ। ਤਿੰਨ ਜੁਲਾਈ ਦੇ ਹਮਲੇ ਤੋਂ ਪਹਿਲਾਂ ਭਾਰਤੀ ਤੋਪਾਂ ਦੀਆਂ ਸੌ ਬੈਟਰੀਆਂ ਨੇ ਮਿਲ ਕੇ ਟਾਈਗਰ ਹਿੱਲ ਉੱਤੇ ਗੋਲੇ ਵਰ੍ਹਾਏ। ਇਹ ਤੋਂ ਉਸ ਤੋਂ ਪਹਿਲਾਂ ਮਿਰਾਜ ਦੋ ਹਜ਼ਾਰ ਉਡਾਣਾਂ ਨੇ ਪੇਵ ਵੇ ਲੇਜ਼ਰ ਗਾਈਡਡ ਬੰਬ ਸੁੱਟ ਕੇ ਪਾਕਿਸਤਾਨੀ ਬੰਕਰਾਂ ਨੂੰ ਤਬਾਹ ਕੀਤਾ। ਇਹ ਤੋਂ ਪਹਿਲਾਂ ਦੁਨੀਆ 'ਚ ਕਿਤੇ ਵੀ ਇੰਨੀ ਉਚਾਈ ਤੇ ਇਸ ਤਰ੍ਹਾਂ ਦੇ ਹਥਿਆਰਾਂ ਦੀ ਵਰਤੋਂ ਨਹੀਂ ਹੋਈ ਸੀ। ਤਾਂ ਨੱਬੇ ਡਿਗਰੀ ਦੀ ਸਿੱਧੀ ਚੜ੍ਹਾਈ ਸੀ। ਇਲਾਕੇ ਦੇ ਮੁਆਇਨੇ ਤੋਂ ਬਾਅਦ ਭਾਰਤੀ ਫੌਜੀਆਂ ਨੇ ਪੂਰਬੀ ਢਲਾਣ ਤੋਂ ਉੱਪਰ ਜਾਣ ਦਾ ਫੈਸਲਾ ਲਿਆ। ਇਹ ਤਕਰੀਬਨ ਨੱਬੇ ਡਿਗਰੀ ਦੀ ਸਿੱਧੀ ਅਤੇ ਤਕਰੀਬਨ ਅਸੰਭਵ ਜਿਹੀ ਚੜ੍ਹਾਈ ਸੀ, ਪਰ ਸਿਰਫ ਇਹੀ ਇੱਕ ਰਾਹ ਸੀ ਜਿਹਤੇ ਜਾ ਕੇ ਪਾਕਿਸਤਾਨੀਆਂ ਨੂੰ ਚਕਮਾ ਦਿੱਤਾ ਜਾ ਸਕਦਾ ਸੀ। ਫੌਜੀਆਂ ਨੇ ਰਾਤ ਅੱਠ ਵਜੇ ਆਪਣਾ ਬੇਸ ਕੈਂਪ ਛੱਡਿਆ ਔਰ ਲਗਾਤਾਰ ਚੜ੍ਹਨ ਤੋਂ ਬਾਅਦ ਅਗਲੇ ਦਿਨ ਸਵੇਰੇ ਗਿਆਰਾਂ ਵਜੇ ਉਹ ਟਾਈਗਰ ਹਿੱਲ ਤੇ ਚੋਟੀ ਦੇ ਬਿਲਕੁਲ ਨੇੜੇ ਪਹੁੰਚ ਗਏ। ਕਈ ਥਾਵਾਂ ਤੇ ਚੜ੍ਹਨ ਲਈ ਉਹਨਾਂ ਨੇ ਰੱਸੀਆਂ ਦਾ ਸਹਾਰਾ ਲਿਆ। ਉਹਨਾਂ ਦੀਆਂ ਬੰਦੂਕਾਂ ਉਹਨਾਂ ਦੀ ਪਿੱਠ ਨਾਲ ਬੰਨ੍ਹੀਆਂ ਹੋਈਆਂ ਸਨ। ਸੀਨੀਅਰ ਪੱਤਰਕਾਰ ਹਰਿੰਦਰ ਬਵੇਜਾ ਆਪਣੀ ਕਿਤਾਬ A Soldier Diary Kargil the Inside Story ਇਹਦੇ 'ਚ ਲਿਖਦਾ, ਉਹ ਕਹਿੰਦਾ ਇੱਕ ਅਜਿਹਾ ਸਮਾਂ ਆਇਆ ਕਿ ਉਹਨਾਂ ਲਈ ਪਾਕਿਸਤਾਨੀ ਫੌਜੀਆਂ ਦੀ ਨਜ਼ਰ ਤੋਂ ਬਚੇ ਰਹਿਣਾ ਮੁਸ਼ਕਲ ਹੋ ਗਿਆ ਸੀ। ਦੋ ਭਾਰਤੀ ਜਵਾਨ ਗੰਭੀਰ ਤੌਰ ਤੇ ਜ਼ਖਮੀ ਹੋਏ ਸਨ। ਤਾਂ ਪਾਕਿਸਤਾਨੀਆਂ ਨੇ ਪਿੱਛੇ ਹਟਣ ਵਾਲੇ ਭਾਰਤੀ ਫੌਜੀਆਂ ਉੱਤੇ ਭਾਰੀ ਪੱਥਰ ਵੀ ਸੁੱਟਣੇ ਸ਼ੁਰੂ ਕਰਤੇ ਸੀ। ਤਾਂ ਹੁਣ ਦੋਸਤੋ yogendar singh yada ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜ ਜੁਲਾਈ ਨੂੰ ਅਠਾਰਾਂ ਗ੍ਰਨੇਡੀਅਰਸ ਦੇ ਪੱਚੀ ਫੌਜੀ ਫੇਰ ਅੱਗੇ ਵਧੇ। ਪਾਕਿਸਤਾਨੀਆਂ ਨੇ ਉਹਨਾਂ ਤੇ ਜ਼ਬਰਦਸਤੀ ਗੋਲੀਬਾਰੀ ਕੀਤੀ। ਪੰਜ ਘੰਟੇ ਤੱਕ ਲਗਾਤਾਰ ਗੋਲੀਆਂ ਚੱਲੀਆਂ। ਅਠਾਰਾਂ ਭਾਰਤੀ ਫੌਜੀਆਂ ਨੂੰ ਪਿੱਛੇ ਹਟਣ ਲਈ ਮਜਬੂਰ ਹੋਣਾ ਪਿਆ। ਹੁਣ ਉੱਥੇ ਸਿਰਫ ਸੱਤ ਭਾਰਤੀ ਫੌਜੀ ਬਚੇ ਸੀ। ਦਾ ਬਰੇਵ ਲਿਖਣ ਵਾਲੀ ਰਚਨਾ ਬਿਸ਼ਟ ਰਾਵਤ ਇਹ ਦੱਸਦੀ, ਕਹਿੰਦੀ ਸਾਢੇ ਗਿਆਰਾਂ ਵਜੇ ਦੇ ਕਰੀਬ ਦਸ ਪਾਕਿਸਤਾਨੀ ਇਹ ਦੇਖਣ ਹੇਠਾਂ ਆਏ ਕਿ ਭਾਰਤੀ ਫੌਜੀ ਜਿਉਂਦੇ ਬਚੇ ਹੈ ਜਾਂ ਨਹੀਂ। ਹਰ ਭਾਰਤੀ ਫੌਜੀ ਦੇ ਕੋਲ ਸਿਰਫ ਪੰਤਾਲੀ ਰਾਊਂਡ ਗੋਲੀਆਂ ਬਚੀਆਂ ਸਨ। ਉਹਨਾਂ ਨੇ ਉਹਨਾਂ ਨੂੰ ਕੋਲ ਆਉਣ ਦਿੱਤਾ। ਉਹਨਾਂ ਲੋਕਾਂ ਨੇ ਕਰੀਮ ਰੰਗ ਦੇ ਪਠਾਣੀ ਸੂਟ ਪਹਿਨੇ ਹੋਏ ਸਨ। ਜਿਵੇਂ ਹੀ ਉਹ ਉਹਨਾਂ ਦੇ ਕੋਲ ਆਏ, ਸੱਤਾਂ ਭਾਰਤੀ ਫੌਜੀਆਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹਨਾਂ ਵਿੱਚੋਂ ਸਨ ਇੱਕ ਬੁਲੰਦ ਸ਼ਹਿਰ ਦਾ ਰਹਿਣ ਵਾਲਾ ਉੱਨੀ ਸਾਲਾ ਗਰ- ਗ੍ਰਨੇਡੀਅਰ yogendar singh yada। ਉਹ ਯਾਦ ਕਰਦੇ ਕਿ ਅਸੀਂ ਪਾਕਿਸਤਾਨੀਆਂ ਤੇ ਬਹੁਤ ਨੇੜਿਓਂ ਗੋਲੀ ਚਲਾਈ ਤੇ ਉਹਨਾਂ ਵਿੱਚੋਂ ਅੱਠਾਂ ਨੂੰ ਹੇਠੋਂ ਹੀ ਸੁੱਟਤਾ, ਪਰ ਉਹਨਾਂ ਵਿੱਚੋਂ ਦੋ ਲੋਕ ਭੱਜਣ 'ਚ ਸਫਲ ਹੋ ਗਏ। ਉਹਨਾਂ ਨੇ ਉੱਪਰ ਜਾ ਕੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਹੇਠਾਂ ਅਸੀਂ ਸਿਰਫ ਸੱਤ ਹਾਂ, ਤਾਂ ਲਾਸ਼ਾਂ ਤੇ ਵੀ ਗੋਲੀਆਂ ਚਲਾਈਆਂ। ਜੋਗਿੰਦਰ ਅੱਗੇ ਦੱਸਦਾ, ਕਹਿੰਦਾ ਥੋੜ੍ਹੀ ਦੇਰ 'ਚ ਪੈਂਤੀ ਪਾਕਿਸਤਾਨੀਆਂ ਨੇ ਸਾਡੇ ਤੇ ਹਮਲਾ ਕੀਤਾ ਅਤੇ ਸਾਨੂੰ ਚਾਰੇ ਪਾਸਿਓਂ ਘੇਰ ਲਿਆ। ਮੇਰੇ ਸਾਰੇ ਛੇ ਸਾਥੀ ਮਾਰੇ ਗਏ। ਮੈਂ ਭਾਰਤੀ ਤੇ ਪਾਕਿਸਤਾਨੀ ਫੌਜੀਆਂ ਦੀਆਂ ਲਾਸ਼ਾਂ ਵਿਚਾਲੇ ਪਿਆ ਹੋਇਆ ਸੀ। ਪਾਕਿਸਤਾਨੀਆਂ ਦਾ ਇਰਾਦਾ ਸਾਰੇ ਭਾਰਤੀਆਂ ਨੂੰ ਮਾਰਨ ਦਾ ਸੀ, ਇਸ ਲਈ ਉਹ ਲਾਸ਼ਾਂ ਤੇ ਵੀ ਗੋਲੀਆਂ ਚਲਾ ਰਹੇ ਸਨ। ਮੈਂ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਮਰਨ ਦੀ ਉਡੀਕ ਕਰਨ ਲੱਗਾ। ਮੇਰੇ ਪੈਰ, ਬਾਂਹ ਤੇ ਸਰੀਰ ਦੇ ਦੂਜੇ ਹਿੱਸਿਆਂ ਵਿੱਚ ਕਰੀਬ ਪੰਦਰਾਂ ਗੋਲੀਆਂ ਲੱਗੀਆਂ ਸਨ, ਪਰ ਮੈਂ ਅਜੇ ਤੱਕ ਜਿਉਂਦਾ ਸੀ। ਇਹ ਤੋਂ ਬਾਅਦ ਜੋ ਹੋਇਆ ਉਹ ਕਿਤੇ ਫਿਲਮੀ ਦ੍ਰਿਸ਼ ਤੋਂ ਘੱਟ ਨਾਟਕੀ ਨਹੀਂ ਸੀ। ਕਹਿੰਦਾ ਉਹ ਕਹਿੰਦਾ ਕਿ ਪਾਕਿਸਤਾਨੀ ਫੌਜੀਆਂ ਨੇ ਸਾਡੇ ਹਥਿਆਰ ਚੁੱਕ ਲਏ, ਪਰ ਉਹ ਮੇਰੀ ਜੇਬ 'ਚ ਰੱਖੇ ਗ੍ਰਨੇਡ ਨੂੰ ਨਹੀਂ ਲੱਭ ਸਕੇ। ਮੈਂ ਆਪਣੀ ਸਾਰੀ ਤਾਕਤ ਲਾ ਕੇ ਆਪਣਾ ਗ੍ਰਨੇਡ ਕੱਢਿਆ, ਉਹਦੀ ਪਿੰਨ ਹਟਾਈ ਤੇ ਅੱਗੇ ਜਾ ਰਹੇ ਪਾਕਿਸਤਾਨੀਆਂ ਉੱਪਰ ਸੁੱਟਤਾ। ਉਹ ਗ੍ਰਨੇਡ ਇੱਕ ਪਾਕਿਸਤਾਨੀ ਫੌਜੀ ਦੇ ਹੈਲਮਟ ਤੇ ਡਿੱਗਿਆ, ਉਹਦੇ ਚੀਥੜੇ ਉੜ ਗਏ। ਮੈਂ ਇੱਕ ਪਾਕਿਸਤਾਨੀ ਫੌਜ ਦੀ ਲਾਸ਼ ਦੇ ਕੋਲ ਪਈ ਹੋਈ ਪੀਕਾ ਰਾਈਫਲ ਚੁੱਕ ਲਈ ਸੀ ਤੇ ਮੇਰੀ ਫਾਇਰਿੰਗ ਵਿੱਚ ਪੰਜ ਪਾਕਿਸਤਾਨੀ ਫੌਜੀ ਮਾਰੇ ਗਏ। ਤਾਂ ਉਦੋਂ ਹੀ ਜੋਗਿੰਦਰ ਨੇ ਸੁਣਿਆ ਕਿ ਪਾਕਿਸਤਾਨੀ ਵਾਇਰਲੈਸ ਤੇ ਗੱਲ ਕਰ ਰਹੇ ਸਨ ਕਿ ਇੱਥੋਂ ਪਿੱਛੇ ਹਟੋ ਤੇ ਪੰਜ ਸੌ ਮੀਟਰ ਹੇਠਾਂ ਭਾਰਤ ਦੇ ਐਮ ਐਮ ਜੀ ਬੇਸ ਤੇ ਹਮਲਾ ਕਰੋ। ਉਦੋਂ ਤੱਕ ਜੋਗਿੰਦਰ ਦਾ ਬਹੁਤ ਖੂਨ ਵਹਿ ਚੁੱਕਿਆ ਸੀ ਤੇ ਉਹਨਾਂ ਨੂੰ ਹੋਸ਼ 'ਚ ਬਣੇ ਰਹਿਣ 'ਚ ਵੀ ਦਿੱਕਤ ਹੋ ਰਹੀ ਸੀ। ਉੱਥੇ ਹੀ ਇੱਕ ਨਾਲਾ ਵਹਿ ਰਿਹਾ ਸੀ। ਉਹਨਾਂ ਨੇ ਉਸੇ ਹਾਲਤ ਵਿੱਚ ਉਸ ਨਾਲੇ 'ਮਾ ਛਾਲ ਮਾਰਤੀ। ਪੰਜ ਮਿੰਟ 'ਚ ਉਹ ਵਹਿੰਦੇ ਹੋਏ ਚਾਰ ਸੌ ਮੀਟਰ ਹੇਠਾਂ ਆ ਗਏ। ਉੱਥੇ ਭਾਰਤੀ ਫੌਜੀਆਂ ਨੇ ਉਹਨਾਂ ਨੂੰ ਨਾਲੇ 'ਚੋਂ ਬਾਹਰ ਕੱਢਿਆ। ਉਸ ਸਮੇਂ ਤੱਕ ਯਾਦਵ ਦਾ ਇੰਨਾ ਖੂਨ ਵਹਿ ਚੁੱਕਿਆ ਸੀ ਕਿ ਉਹਨਾਂ ਨੂੰ ਦਿਖਾਈ ਤੱਕ ਨਹੀਂ ਦੇ ਰਿਹਾ ਸੀ। ਪਰ ਜਦੋਂ ਉਹਨਾਂ ਦੇ ਸੀ ਈ ਓ ਖੁਸ਼ਹਾਲ singh ਚੌਹਾਨ ਨੇ ਪੁੱਛਿਆ ਕਿ ਕੀ, ਕੀ ਤੁਸੀਂ ਮੈਨੂੰ ਪਛਾਣ ਰਹੇ ਹੋ, ਤਾਂ ਯਾਦਵ ਨੇ ਟੁੱਟੀ ਆਵਾਜ਼ 'ਚ ਜਵਾਬ ਦਿੱਤਾ, ਕਹਿੰਦਾ ਸਾਹਿਬ ਮੈਂ ਤੁਹਾਡੀ ਆਵਾਜ਼ ਪਛਾਣਦਾ ਹਾਂ, ਜੈ ਹਿੰਦ ਸਾਹਿਬ। ਤਾਂ ਜੋਗਿੰਦਰ ਨੇ ਖੁਸ਼ਹਾਲ singh ਚੌਹਾਨ ਨੂੰ ਦੱਸਿਆ ਕਿ ਪਾਕਿਸਤਾਨੀਆਂ ਨੇ ਟਾਈਗਰ ਹਿੱਲ ਖਾਲੀ ਕਰਤਾ ਤੇ ਉਹ ਹੁਣ ਸਾਡੇ ਐਮ ਐਮ ਜੀ ਬੇਸ ਤੇ ਹਮਲਾ ਕਰਨ ਆ ਰਹੇ ਹੈ। ਇਹ ਤੋਂ ਬਾਅਦ ਯਾਦਵ ਬੇਹੋਸ਼ ਹੋ ਗਿਆ।
ਤਾਂ ਕੁਝ ਦੇਰ ਬਾਅਦ ਪਾਕਿਸਤਾਨੀ ਫੌਜੀਆਂ ਨੇ ਜਦੋਂ ਹਮਲਾ ਕੀਤਾ ਤਾਂ ਭਾਰਤੀ ਫੌਜੀ ਉਹਨਾਂ ਲਈ ਪਹਿਲਾਂ ਤੋਂ ਤਿਆਰ ਸਨ। ਯਾਦਵ ਨੂੰ ਉਹਨਾਂ ਦੀ ਅਸਧਾਰਨ ਬਹਾਦਰੀ ਲਈ ਭਾਰਤ ਦਾ ਸਰਬ ਉੱਚ ਬਹਾਦਰੀ ਸਨਮਾਨ ਪਰਮਵੀਰ ਚੱਕਰ ਦਿੱਤਾ ਗਿਆ। ਤਾਂ ਉੱਧਰ ਹੇਠੋਂ ਰੇਡੀਓ ਸੰਦੇਸ਼ਾਂ ਦੀ ਝੜੀ ਲੱਗੀ ਹੋਈ ਸੀ। ਕਾਰਨ ਸੀ ਕਿ ਟਾਈਗਰ ਹਿੱਲ ਤੇ ਜਿੱਤ ਦੇ ਐਲਾਨ ਦੀ ਖਬਰ ਬ੍ਰਿਗੇਡ ਮੁੱਖ ਦਫ਼ਤਰ ਤੱਕ ਪਹੁੰਚ ਗਈ ਸੀ। ਬ੍ਰਿਗੇਡ ਦੇ ਆਲਾ ਅਧਿਕਾਰੀ ਛੇਤੀ ਤੋਂ ਛੇਤੀ ਟਾਈਗਰ ਹਿੱਲ ਦੀ ਚੋਟੀ ਤੇ ਭਾਰਤੀ ਝੰਡਾ ਲਹਿਰਾਉਣਾ ਚਾਹੁੰਦੇ ਸਨ, ਭਾਵੇਂ ਇਸ ਲਈ ਕੋਈ ਵੀ ਕੀਮਤ ਅਦਾ ਕਰਨੀ ਪਵੇ। ਤਾਂ ਇਹ ਭਾਰਤੀ ਫੌਜ ਦੇ ਲਈ ਇੱਜ਼ਤ ਦਾ ਸਵਾਲ ਸੀ, ਕਿਉਂਕਿ ਦੁਨੀਆ ਨੂੰ ਦੱਸਿਆ ਜਾ ਚੁੱਕਿਆ ਸੀ ਕਿ ਟਾਈਗਰ ਹਿੱਲ ਉਹਨਾਂ ਦੇ ਕਬਜ਼ੇ ਵਿੱਚ ਆ ਚੁੱਕਿਆ ਹੈ। ਇਸ ਵਿਚਾਲੇ ਅਠਾਰਾਂ ਗ੍ਰਨੇਡੀਅਰਸ ਦੀ ਇੱਕ ਕੰਪਨੀ ਕਾਲਦਰ ਚੋਟੀ ਤੇ ਪਹੁੰਚ ਗਈ, ਜਿਹਦੇ ਕਾਰਨ ਪਾਕਿਸਤਾਨੀਆਂ ਨੇ ਪਾਕਿਸਤਾਨੀਆਂ ਨੂੰ ਆਪਣੇ ਇਲਾਕੇ ਦੀ ਰੱਖਿਆ ਕਰਨ ਲਈ ਕਈ ਹਿੱਸਿਆਂ 'ਚ ਵੰਡਣਾ ਪਿਆ। ਤਾਂ ਦੋਸਤੋ, ਹਰਿੰਦਰ ਬਵੇਜਾ ਆਪਣੀ ਕਿਤਾਬ 'ਚ ਲਿਖਦੀ ਹੈ, ਕਹਿੰਦੀ ਭਾਰਤੀ ਇਸੇ ਮੌਕੇ ਦੀ ਉਡੀਕ ਕਰ ਰਹੇ ਸਨ। ਇਸ ਵਾਰ ਤੇਈ ਸਾਲ ਦੇ ਕੈਪਟਨ ਸਚਿਨ ਨਿੰਬਾਲਕਰ ਦੀ ਅਗਵਾਈ 'ਚ ਭਾਰਤੀ ਫੌਜੀਆਂ ਨੇ ਤੀਜਾ ਹਮਲਾ ਬੋਲਿਆ। ਪਾਕਿਸਤਾਨੀ ਐਨੀ ਛੇਤੀ ਇਸ ਹਮਲੇ ਦੀ ਉਮੀਦ ਨਹੀਂ ਕਰ ਰਹੇ ਸੀ। ਤਾਂ ਨਿੰਬਾਲਕਰ ਨੂੰ ਰਸਤਿਆਂ ਦਾ ਪੂਰਾ ਪਤਾ ਸੀ, ਕਿਉਂਕਿ ਉਹ ਪਹਿਲਾਂ ਦੋ ਵਾਰ ਉੱਪਰ ਤੇ ਹੇਠਾਂ ਜਾ ਚੁੱਕਾ ਸੀ। ਉਹਨਾਂ ਦੇ ਜਵਾਨ ਬਿਨਾਂ ਕੋਈ ਆਵਾਜ਼ ਕੀਤੇ ਟਾਈਗਰ ਹਿੱਲ ਦੀ ਚੋਟੀ ਤੇ ਪਹੁੰਚ ਗਏ ਤੇ ਮਿੰਟਾਂ 'ਚ ਉਹਨਾਂ ਨੇ ਟਾਈਗਰ ਹਿੱਲ ਅਤੇ ਪਾਕਿਸਤਾਨੀਆਂ ਦੇ ਅੱਠ ਬੰਕਰਾਂ ਵਿੱਚੋਂ ਇੱਕ ਬੰਕਰ ਤੇ ਕਬਜ਼ਾ ਕਰ ਲਿਆ। ਇੱਥੋਂ ਪਾਕਿਸਤਾਨੀਆਂ ਨਾਲ ਆਹਮਣੋ ਸਾਹਮਣੇ ਦੀ ਲੜਾਈ ਸ਼ੁਰੂ ਹੋਈ। ਹੁਣ ਉਹਨਾਂ ਨੂੰ ਉਚਾਈ ਦਾ ਕੋਈ ਕਹਿ ਲਈਏ ਵੀ ਫਾਇਦਾ ਨਹੀਂ ਰਹਿ ਗਿਆ ਸੀ। ਰਾਤ ਡੇਢ ਵਜੇ ਟਾਈਗਰ ਹਿੱਲ ਦੀ ਚੋਟੀ ਭਾਰਤੀ ਫੌਜੀਆਂ ਦੇ ਕੰਟਰੋਲ 'ਚ ਸੀ, ਪਰ ਟਾਈਗਰ ਹਿੱਲ ਦੇ ਦੂਜੇ ਹਿੱਸਿਆਂ ਤੇ ਹੁਣ ਵੀ ਪਾਕਿਸਤਾਨੀ ਫੌਜੀ ਡਟੇ ਹੋਏ ਸਨ। ਜਿੱਤ ਦੀ ਵੱਡੀ ਕੀਮਤ ਉਦੋਂ ਹੀ ਭਾਰਤੀ ਫੌਜੀਆਂ ਨੂੰ ਹੇਠਾਂ ਲੜ ਰਹੇ ਆਪਣੇ ਸਾਥੀਆਂ ਦੀ ਖੁਸ਼ੀ ਦੀ ਚੀਕ ਸੁਣਾਈ ਦਿੱਤੀ। ਸ਼ਾਇਦ ਉਹਨਾਂ ਤੱਕ ਉਹਨਾਂ ਦੀ ਜਿੱਤ ਦਾ ਰੇਡੀਓ ਸੰਦੇਸ਼ ਪਹੁੰਚ ਗਿਆ ਸੀ। ਹੁਣ ਉਹਨਾਂ ਨੂੰ ਚਿੰਤਾ ਨਹੀਂ ਸੀ ਕਿ ਰੱਖਿਆ ਮੰਤਰੀ ਨੂੰ ਦੁਨੀਆ ਦੇ ਸਾਹਮਣੇ ਸ਼ਰਮਿੰਦਾ ਨਹੀਂ ਹੋਣਾ ਪਊਗਾ। ਭਾਰਤੀ ਫੌਜ ਥੱਕ ਕੇ ਟੁੱਟ ਚੁੱਕੀ ਸੀ। ਲੈਫਟੀਨੈਂਟ ਬਲਵਾਨ ਸਦਮੇ 'ਚ ਸਨ। ਜਦੋਂ ਉਹਨਾਂ ਨੇ ਟਾਈਗਰ ਹਿੱਲ ਤੇ ਹਮਲਾ ਬੋਲਿਆ ਸੀ ਤਾਂ ਉਹਨਾਂ ਦੇ ਨਾਲ ਵੀਹ ਜਵਾਨ ਸਨ, ਹੁਣ ਸਿਰਫ ਦੋ ਜਵਾਨ ਜਿਉਂਦੇ ਬਚੇ ਸੀ। ਬਾਕੀ ਜਾਂ ਤਾਂ ਬੁਰੀ ਤਰ੍ਹਾਂ ਜ਼ਖਮੀ ਸਨ ਜਾਂ ਆਪਣੀ ਜਾਨ ਗਵਾ ਚੁੱਕੇ ਸਨ। ਕੁਝ ਲੋਕਾਂ ਨੇ ਹਥਿਆਰਾਂ ਦੇ ਉਸ ਜ਼ਖੀਰੇ ਦਾ ਜਾਇਜ਼ਾ ਲੈਣਾ ਸ਼ੁਰੂ ਕੀਤਾ ਜੋ ਪਾਕਿਸਤਾਨੀ ਉੱਥੇ ਛੱਡ ਕੇ ਗਏ ਸੀ। ਉਹ ਦੇਖ ਕੇ ਉਹਨਾਂ ਦੀ ਰੂਹ ਕੰਬ ਗਈ। ਉਹ ਜ਼ਖੀਰਾ ਇੰਨਾ ਵੱਡਾ ਸੀ ਕਿ ਪਾਕਿਸਤਾਨੀ ਉੱਥੇ ਹਫ਼ਤਿਆਂ ਤੱਕ ਬਿਨਾਂ ਰਸਦ ਦੇ ਲੜ ਸਕਦੇ ਸਨ। ਭਾਰੀ ਹਥਿਆਰ ਅਤੇ ਇੱਕ ਹਜ਼ਾਰ ਕਿਲੋ ਦੀ ਲਾਈਟ ਇਨਫੈਂਟਰੀ ਗਨ ਹੈਲੀਕਾਪਟਰਾਂ ਦੇ ਬਿਨਾਂ ਉੱਥੇ ਪਹੁੰਚਾਈ ਨਹੀਂ ਸੀ ਜਾ ਸਕਦੀ। ਤਾਂ।
ਟਾਈਗਰ ਹਿੱਲ ਤੇ ਹਮਲੇ ਤੋਂ ਦੋ ਦਿਨ ਪਹਿਲਾਂ ਭਾਰਤੀ ਫੌਜੀਆਂ ਨੇ ਪਾਕਿਸਤਾਨੀ ਫੌਜ ਦਾ ਇੱਕ ਜਵਾਨ ਜਿਉਂਦਾ ਫੜ ਲਿਆ ਸੀ। ਉਹਦਾ ਨਾਮ ਮੁਹੰਮਦ ਅਸ਼ਰਫ ਸੀ। ਉਹ ਬੁਰੀ ਤਰ੍ਹਾਂ ਜ਼ਖਮੀ ਸੀ। ਬ੍ਰਿਗੇਡੀਅਰ ਐਮ ਪੀ ਐਸ ਬਾਜਵਾ ਇਹ ਯਾਦ ਕਰਕੇ ਹੋਇਆ ਦੱਸਦਾ, ਕਹਿੰਦਾ ਮੈਂ ਆਪਣੇ ਜਵਾਨਾਂ ਨੂੰ ਕਿਹਾ ਕਿ ਉਹਨੂੰ ਮੇਰੇ ਕੋਲ ਹੇਠਾਂ ਭੇਜੋ, ਮੈਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ। ਜਦੋਂ ਉਹਨੂੰ ਮੇਰੇ ਕੋਲ ਲਿਆਂਦਾ ਗਿਆ ਤਾਂ ਮੈਂ ਆਪਣੀ ਬ੍ਰਿਗੇਡੀਅਰ ਦੀ ਵਰਦੀ ਪਾਈ ਹੋਈ ਸੀ। ਤਾਂ ਮੇਰੇ ਸਾਹਮਣੇ ਕਹਿੰਦਾ ਜਦੋਂ ਲਿਆਂਦਾ ਗਿਆ ਤਾਂ ਉਹਦੀਆਂ ਅੱਖਾਂ ਦੀ ਪੱਟੀ ਖੋਲ੍ਹੀ ਗਈ। ਉਹ ਮੈਨੂੰ ਦੇਖ ਕੇ ਰੋਣ ਲੱਗ ਗਿਆ। ਮੈਂ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਤੇ ਮੈਂ ਉਹਨੂੰ punjabi ਪੁੱਛ punjabi ਪੁੱਛਿਆ, ਕਿਉਂ ਰੋ ਰਿਹਾ ਤੂੰ? ਉਹਦਾ ਜਵਾਬ ਸੀ ਕਿ ਮੈਂ ਕਮਾਂਡਰ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ, ਪਾਕਿਸਤਾਨ ਵਿੱਚ ਉਹ ਕਦੇ ਸਾਡੇ ਕੋਲ ਨਹੀਂ ਆਉਂਦੇ। ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇੰਨੇ ਵੱਡੇ ਅਫਸਰ ਹੋ ਤੇ ਮੇਰੇ ਨਾਲ ਮੇਰੀ ਜ਼ੁਬਾਨ 'ਚ ਗੱਲ ਕਰ ਰਹੇ ਹੋ। ਤੁਸੀਂ ਜਿਸ ਤਰ੍ਹਾਂ ਮੇਰਾ ਇਲਾਜ ਕਰਵਾਇਆ ਤੇ ਮੈਨੂੰ ਖਾਣਾ ਖਵਾਇਆ, ਮੇਰੇ ਲਈ ਕਹਿੰਦਾ ਇਹ ਬਹੁਤ ਵੱਡੀ ਗੱਲ ਹੈ। ਤਾਂ ਸਨਮਾਨ ਨਾਲ ਲਾਸ਼ਾਂ ਮੋੜੀਆਂ ਗਈਆਂ। ਪਹਾੜਾਂ ਦੀ ਲੜਾਈ 'ਚ ਮਰਨ ਵਾਲਿਆਂ ਦੀ ਗਿਣਤੀ ਬਹੁਤ ਹੁੰਦੀ ਹੈ, ਕਿਉਂਕਿ ਗੋਲੀ ਲੱਗ ਜਾਣ ਤੋਂ ਬਾਅਦ ਜ਼ਖਮੀ ਜਵਾਨਾਂ ਨੂੰ ਹੇਠਾਂ ਲਿਆਉਣ 'ਚ ਬਹੁਤ ਸਮਾਂ ਲੱਗ ਜਾਂਦਾ ਤੇ ਉਦੋਂ ਤੱਕ ਬਹੁਤ ਖੂਨ ਵਹਿ ਜਾਂਦਾ। ਪਾਕਿਸਤਾਨੀ ਫੌਜ 'ਚ ਵੀ ਬਹੁਤ ਸਾਰੇ ਜਵਾਨ ਮਾਰੇ ਗਏ ਸਨ। ਜਨਰਲ ਮਹਿੰਦਰਪੁਰੀ ਦੱਸਦਾ ਕਿ ਕਈ ਪਾਕਿਸਤਾਨੀ ਜਵਾਨਾਂ ਨੂੰ ਭਾਰਤੀ ਮੌਲਵੀਆਂ ਦੀ ਹਾਜ਼ਰੀ 'ਚ ਪੂਰੇ ਇਸਲਾਮੀ ਤਰੀਕੇ ਨਾਲ ਦਫਨਾਇਆ ਗਿਆ। ਸ਼ੁਰੂ ਵਿੱਚ ਉਹ ਇਹ ਕਹਿੰਦੇ ਹੋਏ ਆਪਣੀਆਂ ਲਾਸ਼ਾਂ ਸਵੀਕਾਰ ਨਹੀਂ ਕਰ ਰਹੇ ਸੀ ਕਿ ਇਹ ਲੋਕ ਪਾਕਿਸਤਾਨੀ ਫੌਜ ਦੇ ਨਹੀਂ ਹਨ, ਪਰ ਬਾਅਦ ਵਿੱਚ ਉਹ ਆਪਣੀਆਂ ਮ੍ਰਿਤਕ ਦੇਹਾਂ ਵਾਪਸ ਲੈਣ ਲਈ ਤਿਆਰ ਹੋ ਗਏ। ਤਾਂ ਦੋਸਤੋ, ਬ੍ਰਿਗੇਡੀਅਰ ਬਾਜਵਾ ਇੱਕ ਕਿੱਸਾ ਸੁਣਾਉਂਦਾ, ਉਹ ਕਹਿੰਦਾ ਟਾਈਗਰ ਹਿੱਲ ਤੇ ਜਿੱਤ ਤੋਂ ਕੁਝ ਦਿਨ ਬਾਅਦ ਮੇਰੇ ਕੋਲ ਪਾਕਿਸਤਾਨ ਵੱਲੋਂ ਇੱਕ ਰੇਡੀਓ ਸੰਦੇਸ਼ ਆਇਆ। ਉੱਧਰੋਂ ਆਵਾਜ਼ ਆਈ, ਕਹਿੰਦਾ ਮੈਂ ਸੀ ਓ ਇੱਕ ਸੌ ਅਠਾਸੀ ਐਫ ਐਫ ਬੋਲ ਰਿਹਾ, ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਮਾਰੇ ਗਏ ਸਾਥੀਆਂ ਦੀ ਲਾਸ਼ਾਂ ਵਾਪਸ ਕਰ ਦਿਓ। ਬ੍ਰਿਗੇਡੀਅਰ ਬਾਜਵਾ ਨੇ ਪੁੱਛਿਆ ਕਿ ਬਦਲੇ ਵਿੱਚ ਉਹ ਕੀ ਕਰ ਸਕਦੇ ਨੇ? ਉਹਨਾਂ ਨੇ ਕਿਹਾ ਕਿ ਅਸੀਂ ਵਾਪਸ ਚਲੇ ਜਾਵਾਂਗੇ ਤੇ ਤੁਹਾਨੂੰ ਸਾਨੂੰ ਹਟਾਉਣ ਲਈ ਹਮਲਾ ਨਹੀਂ ਕਰਨਾ ਪਊਗਾ। ਤਾਂ ਬਾਜਵਾ ਯਾਦ ਕਰਦਾ, ਕਹਿੰਦਾ ਅਸੀਂ ਲੜਾਈ ਵਿਚਾਲੇ ਮੈਦਾਨ 'ਚ ਬਹੁਤ ਸਨਮਾਨ ਦੇ ਨਾਲ ਉਹਦੀਆਂ ਲਾਸ਼ਾਂ ਨੂੰ ਪਾਕਿਸਤਾਨੀ ਝੰਡੇ 'ਚ ਲਪੇਟਿਆ। ਮੈਂ ਉਹਨਾਂ ਮੂਹਰੇ ਸ਼ਰਤ ਰੱਖੀ ਕਿ ਤੁਹਾਨੂੰ ਲਾਸ਼ਾਂ ਲਾਸ਼ਾਂ ਲੈਣ ਲਈ ਆਪਣੇ ਸਟ੍ਰੈਚਰ ਲਿਆਉਣੇ ਹੋਣਗੇ। ਅਸੀਂ ਉਹਦੀਆਂ ਲਾਸ਼ਾਂ ਨੂੰ ਪੂਰੀ ਸੈਨਿਕ ਰਸਮ ਨਾਲ ਵਾਪਸ ਕੀਤਾ। ਇਸ ਪੂਰੀ ਕਾਰਵਾਈ ਦੀ ਫਿਲਮਿੰਗ ਕੀਤੀ ਗਈ, ਜਿਸ ਨੂੰ ਅੱਜ ਵੀ YouTube ਤੇ ਦੇਖਿਆ ਜਾ ਸਕਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।